ਗਿੱਦੜਬਾਹੇ ਵਾਲਾ Bansa Jogi ਜਦੋਂ ਲਾਉਂਦਾ ਏ, ਪੱਕਾ ਈ ਪੈਂਚਰ ਲਾਉਂਦਾ ਏ। ਆਪਾਂ ਤਾਂ ਲੋਕਾਂ ਦਾ ਭਲਾ ਈ ਕਰਨਾ ਏ। ਲੈ ਵੀ ਨਾਥਾ, ਚਾਹ ਪੀ ਲਾ ਹੁਣ, ਕਿਤੋਂ ਸਰੀਰ ਜਿਹਾ ਬਣ ਜਾਊਗਾ। ਪੈਰਾਂ ਦੇ ਗ੍ਰਹਿ ਚੱਕਰਾਂ ਤੋਂ ਲੱਗਦਾ ਏ, ਤੋਰਾ ਫੇਰਾ ਬਹੁਤ ਰਹਿੰਦਾ ਏ, ਕੰਮ ਬਣਦਾ ਬਣਦਾ ਵਿਗੜ ਜਾਂਦਾ ਏ। ਚੇਲਿਆ, ਦੇ ਦਈਏ ਕੋਈ ਤਵੀਤ ਘੋਲ ਕੇ, ਕਰਾ ਦਈਏ ਕਿਸੇ ਨਾਲ ਫਰੈਂਡਸ਼ਿਪ, ਕਿ ਸਿੱਧਾ ਵਿਆਹ ਈ ਕਰਵਾ ਦਈਏ ਚੇਲਿਆ?
ਗੱਲਾਂ ਨਾਲ ਲੱਗਦਾ ਸਾਰਾ ਕੁਝ ਹੀ ਕਰ ਦੇਂਗਾ।
Bansa Jogi ਜਿਹੜੇ ਕੰਮ ਕਰਦਾ ਏ, ਪੱਕੇ ਈ ਕੰਮ ਕਰਦਾ ਏ। ਤੇਰੇ ਭਾਗ ਈ ਖੁੱਲ੍ਹ ਜਾਣਗੇ ਜਦੋਂ ਸੋਹਣੀ ਸੁਨੱਖੀ ਕੁੜੀ ਨਾਲ ਤੇਰਾ ਵਿਆਹ ਹੋ ਗਿਆ। ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਆਟੇ ਦਾ ਪੇੜਾ ਲੈ ਲਵੀਂ, ਵਿੱਚ ਥੋੜ੍ਹਾ ਜਿਹਾ ਗੁੜ ਪਾ ਲਵੀਂ, ਕਾਲੀ ਗਾਂ ਨੂੰ ਖਵਾ ਦੇਵੀਂ, ਸੋਹਣੀ ਸੁਨੱਖੀ ਕੁੜੀ ਨਾਲ ਸੰਜੋਗ ਹੋ ਜਾਣਗੇ ਭਗਤਾ ਤੇਰੇ।
ਪੱਕੀ ਗੱਲ ਆ ਬਾਬਾ?
Bansa Jogi ਜਦੋਂ ਲਾਉਂਦਾ, ਪੱਕੇ ਈ ਪੈਂਚਰ ਲਾਉਂਦਾ, ਕਦੇ ਝੂਠ ਨਹੀਂ ਬੋਲਦਾ। ਗਾਂ ਨੂੰ ਪੇੜਾ ਖਵਾਉਣ ਲੱਗਿਆ ਗਲਤੀ ਨਾ ਕਰ ਬੈਠੀਂ, ਕਦੇ ਗਾਂ ਦੇ ਭੁਲੇਖੇ ਢੱਠੇ ਨੂੰ ਖਵਾ ਦੇਵੀਂ, ਫਿਰ ਵਿਆਹ ਕਰਵਾਉਣ ਲਈ ਕੁੜੀ ਨਹੀਂ ਮੁੰਡਾ ਹੀ ਲੱਭਦਾ ਫਿਰੇਂਗਾ ਚੇਲਿਆ।
ਚੰਗਾ ਬਾਬਾ, ਮੈਂ ਚੱਲਿਆ।
ਕਿੱਥੇ ਚੱਲਿਆ ਚੇਲਿਆ? ਗਾਂ ਨੂੰ ਪੇੜਾ ਖਵਾਉਣ ਚੱਲਿਆ?
ਉਹ ਨਹੀਂ ਬਾਬਾ, ਜਿਹੜਾ ਤੜਕੇ ਪੇੜਾ ਖਵਾਇਆ ਸੀ ਨਾ, ਉਹ ਵੇਖਣ ਚੱਲਿਆ, ਕਿਤੇ ਢੱਠੇ ਨੂੰ ਤਾਂ ਨਹੀਂ ਖਵਾਤਾ।
ਮੇਰੀ ਗੱਲ ਸੁਣ ਚੇਲਿਆ, ਨਾਥਾਂ ਨੂੰ 20 ਰੁਪਈਏ ਦੇ ਕੇ ਜਾ, ਨਾਥਾਂ ਨੇ ਚਾਹ ਪੀਣੀ ਐ।
20 ਨਾਲ ਕੀ ਬਣੂ ਬਾਬਾ ਯਾਰ, ਤੂੰ 50 ਚੱਕ। ਨਾਲੇ ਇੱਕ ਗੱਲ ਤਾਂ ਦੱਸ ਯਾਰ, ਤੂੰ ਮੰਗਣ ਕਿਵੇਂ ਲੱਗ ਗਿਆ, ਜੋਗੀ ਕਿਵੇਂ ਬਣ ਗਿਆ?
ਗਿੱਦੜਬਾਹੇ ਵਾਲਾ Bansa Jogi ਕਦੇ ਝੂਠ ਨਹੀਂ ਬੋਲਦਾ ਚੇਲਿਆ। ਗੁੱਸਾ ਨਾ ਕਰੀਂ, ਗੁੱਸਾ ਨਾ ਕਰੀਂ ਮੇਰੀ ਗੱਲ ਦਾ। ਮੈਂ ਵੀ ਜ਼ਮੀਨ ਜਾਇਦਾਦ ਵਾਲਾ ਹੋਇਆ ਕਰਦਾ ਸੀ, ਪਰ ਤੇਰੇ ਵਾਂਗੂ ਫੁਕਰਾ ਬਹੁਤ ਸੀ। ਜਿਹੜਾ 100 ਮੰਗਦਾ ਸੀ, 200 ਦੇ ਦਿੰਦਾ ਸੀ ਚੇਲਿਆ। ਮੇਰੀ ਗੱਲ ਸੁਣ ਲੈ ਚੇਲਿਆ, ਬਗਲੀ ਵਾਲਾ ਕੱਪੜਾ ਗਾਂਧੀ ਚੌਂਕ ਮਲੋਟ ਤੋਂ ਮਿਲਦਾ ਏ। ਤੇਰੇ ਵੀ ਦਿਨ ਬਹੁਤੇ ਦੂਰ ਨਹੀਂ ਗੇ।
ਤੇਰੇ ਵੀ ਚੂੜਾ ਪੈ ਜਾਣਾ ਏ, ਤੇਰੇ ਵੀ ਹੱਥਾਂ ਤੇ ਮਹਿੰਦੀ ਲੱਗ ਜਾਣੀ ਐ, ਝਾਂਜਰਾਂ ਦੀ ਛੰਨ ਛੰਨ ਹੋ ਜਾਣੀ ਐ ਚੇਲੀਏ।
ਓ ਛੱਡੋ ਬਾਬਾ, ਕਾਹਦਾ ਚੂੜਾ ਚਾੜਾ, ਅੱਧੋਂ ਵੱਧ ਤਾਂ ਮੇਰੀ ਉਮਰ ਲੰਘ ਗਈ ਆ।
ਮੈਨੂੰ ਗਿੱਦੜਬਾਹੇ ਵਾਲਾ Bansa Jogi ਕਹਿੰਦੇ ਆ, ਕਦੇ ਝੂਠ ਨਹੀਂ ਬੋਲਦਾ। ਤੇਰੀ ਜ਼ਿੰਦਗੀ ਵਿੱਚ ਵੀ ਇੱਕ ਰਾਜਕੁਮਾਰ ਨੇ ਆ ਜਾਣਾ ਏ, ਕਾਰਾਂ ਕੋਠੀਆਂ ਦਾ ਮਾਲਕ ਐ ਉਹ।
ਕਿਉਂ ਬਾਬਾ ਝੂਠ ਬੋਲੀ ਜਾਂਦਾ ਐਵੇਂ? ਕਿਹੜਾ ਰਾਜਕੁਮਾਰ ਆਉਣਾ ਗਾ? ਇਸ ਉਮਰ ਵਿੱਚ ਲੋਕ ਕੀ ਕਹਿਣਗੇ?
ਇਹ ਝੂਠੀ ਦੁਨੀਆਦਾਰੀ ਐ, ਨਹੀਂ ਕੋਈ ਕਿਸੇ ਦਾ ਆੜੀ ਐ। ਇੱਕ ਤੇਰੀ ਨੀਤ ਸਵੱਲੀ ਐ, ਬਾਕੀ ਸਾਰੀ ਦੁਨੀਆ ਮਾੜੀ ਐ। 40 ਸਾਲ ਦੀ ਹੋ ਚੱਲੀ, ਫਿਰ ਵੀ ਲੱਗਦੀ ਅਜੇ ਕੁਆਰੀ ਐ।
ਸੱਚੀ ਬਾਬਾ ਜੀ?
ਗਿੱਦੜਬਾਹੇ ਵਾਲਾ Bansa Jogi ਕਦੇ ਝੂਠ ਨਹੀਂ ਬੋਲਦਾ।
ਵੈਸੇ ਬਾਬਾ ਜੀ, ਤੁਸੀਂ ਰਹਿੰਦੇ ਕਿੱਥੇ ਹੋ?
ਬਾਬੇ ਪਹਾੜਾਂ ਦੇ ਵਿੱਚ ਰਹਿੰਦੇ ਨੇ ਤੇ ਬੜੇ ਨਜ਼ਾਰੇ ਲੈਂਦੇ ਨੇ। ਪੰਜ ਸੱਤ ਰੱਖੀਆਂ ਗੱਡੀਆਂ ਨੇ ਤੇ ਖੁੱਲ੍ਹੇ ਮਹਿਲ ਚੁਬਾਰੇ ਨੇ। ਜੇ ਤੂੰ ਹੁਸਨਾਂ ਦੀ ਰਾਣੀ ਲੱਗਦੀ ਐ, ਬਾਬੇ ਵੀ ਅਜੇ ਕੁਆਰੇ ਨੇ। ਵਾਹ ਚੇਲੀਏ। ਲੈ ਵੀ ਗਿੱਦੜਬਾਹੇ ਵਾਲੇ ਬੰਸੇ ਜੋਗੀ, ਅੱਜ ਤੜਕੇ ਦੀ ਬੋਹਣੀ ਨਹੀਂ ਹੋਈ। ਦਿਨ ਈ ਪਤਾ ਨਹੀਂ ਕਿਹੋ ਜਿਹਾ ਚੜ੍ਹਿਆ ਏ। ਢਿੱਡ ਵੀ ਭੁੱਖਾ ਏ ਤੇ ਬਗਲੀ ਵੀ ਖਾਲੀ ਐ। ਕੋਈ ਸੱਪ ਵੇਖਣ ਵਾਲਾ ਬੱਚਾ ਵੀ ਨਹੀਂ ਟੱਕਰਿਆ। ਪਤਾ ਨਹੀਂ ਤੜਕੇ ਕਿਹਦਾ ਮੂੰਹ ਦੇਖਿਆ ਏ। ਪਰ ਬੰਸੇ ਜੋਗੀ, ਮੂੰਹ ਤਾਂ ਤੂੰ ਆਪਦਾ ਹੀ ਵੇਖਿਆ ਸੀ ਸ਼ੀਸ਼ੇ ਵਿੱਚ। ਚੱਲ ਦੇਖਦੇ ਆਂ ਕਿਸੇ ਘਰੇ ਚੱਲ ਕੇ, ਲੈਨੇ ਆਂ ਕੌਲੀ ਆਟੇ ਦੀ। ਭਗਤਣੀ ਛੜੀ ਕੋਲੇ ਚੱਲਦੇ ਆਂ ਨਾਥਾ, ਉਹਦੇ ਕੋਲੇ ਪੀਨੇ ਆਂ ਚਾਹ ਪਾਣੀ, ਨਾਲੇ ਲੰਗਰ ਪਾਣੀ ਛਕਾਂਗੇ, ਨਾਲੇ ਗੱਲਾਂ ਬਾਤਾਂ ਕਰ ਲਵਾਂਗੇ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਹੀ ਬੋਲਦਾ। ਹਾੜ੍ਹ ਦਾ ਮਹੀਨਾ ਹੋਵੇ, ਦਿਨ ਦਾ ਦੁਪਹਿਰਾ ਹੋਵੇ, ਗਲੀਆਂ ਸੁੰਨੀਆਂ ਹੋਣ, ਤੇ ਜਦੋਂ ਕੋਈ ਵੱਡਾ ਬੰਦਾ ਛੜੀ ਜਨਾਨੀ ਦੇ ਘਰੋਂ ਨਿਕਲੇ ਤੇ ਗ੍ਰਹਿ ਚੱਕਰਾਂ ਦੇ ਅਨੁਸਾਰ ਕੋਈ ਨਾ ਕੋਈ ਗੜਬੜ ਜ਼ਰੂਰ ਹੁੰਦੀ ਐ ਚੇਅਰਮੈਨਾ। ਗਿੱਦੜਬਾਹੇ ਵਾਲਾ Bansa Jogi ਝੂਠ ਨਹੀਂ ਬੋਲਦਾ, ਜਦੋਂ ਲਾਉਂਦਾ ਪੱਕੇ ਹੀ ਪੈਂਚਰ ਲਾਉਂਦਾ।
ਓ ਨਾਥਾ, ਮੈਂ ਤਾਂ ਕੰਮ ਆਇਆ ਸੀ।
ਕਹੇਂ ਤਾਂ ਦੇ ਦਈਏ ਕੋਈ ਗਿੱਦੜ ਸਿੰਗੀ, ਪੁੱਠੇ ਸਿੱਧੇ ਕੰਮ ਸਾਰੇ ਹੀ ਬਣ ਜਾਣਗੇ। ਗਿੱਦੜਬਾਹੇ ਵਾਲਾ Bansa Jogi ਕੋਈ ਪੱਕਾ ਹੀ ਪੈਂਚਰ ਲਾ ਦੂਗਾ, ਸਾਰੇ ਵਿਗੜੇ ਤਿਗੜੇ ਕੰਮ ਬਣ ਜਾਣਗੇ।
ਆ ਯਾਰ, ਜੋਗੀ ਨੇ ਤਾਂ ਸਾਰੇ ਪਿੰਡ ਵਿੱਚ ਰੌਲਾ ਪਾ ਦੇਣਾ। ਇਹਦਾ ਮੂੰਹ ਬੰਦ ਕਿਵੇਂ ਕਰਵਾਈਏ?
ਓ ਨਾਥਾ, ਛੱਡ ਪਰੇ ਗੱਲਾਂ, ਚੱਲ ਘਰੇ ਚੱਲਦੇ ਆਂ ਤੇ ਤੈਨੂੰ ਲੰਗਰ ਪਾਣੀ ਛਕਾਉਣੇ ਆ।
ਓਏ ਅੱਜ ਤਾਂ ਲੰਗਰ ਪਾਣੀ ਭਗਤਨੀ ਕੋਲੋਂ ਛਕਣਾ ਹੈ। ਮੈਂ ਤਾਂ ਪ੍ਰੀਤੋ ਛੜੀ ਕੋਲੇ ਚੱਲਿਆ, ਉੱਥੋਂ ਚਾਹ ਚੂਹ ਛਕਦਾ ਜਾ ਕੇ।
ਉਹ ਪ੍ਰੀਤੋ ਕੋਲੇ ਤੂੰ ਵਾਹਵਾ ਗੇੜੇ ਮਾਰਦਾ, ਕੀ ਸੱਪ ਕੱਢੇਂਗਾ ਉੱਥੋਂ?
ਅਸੀਂ ਸੱਪ ਕਿਹੜੇ ਕੱਢਣੇ ਆ ਚੇਅਰਮੈਨਾ, ਬਸ ਭਗਤਨੀ ਨਾਲ ਉਹੀ ਮੋਹ ਜਿਹਾ ਪੈ ਗਿਆ ਨਾਥਾਂ ਦਾ।
ਉਹ ਪ੍ਰੀਤੋ ਤਾਂ ਨਾਥਾ ਘਰੇ ਹੈ ਨਹੀਂ, ਤੇ ਆ ਜਾ ਘਰੇ ਚੱਲਦੇ ਆਂ, ਤੇਰੀ ਚਾਹ ਪਾਣੀ ਦੀ ਸੇਵਾ ਕਰਦੇ ਆਂ।
ਚੱਲ ਚੇਅਰਮੈਨਾ, ਅੱਜ ਤੇਰੀ ਚਾਹ ਪੀਨੇ ਆ, ਤੇਰੀ ਚਾਹ ਤੇ ਨਾਮ ਲਿਖਿਆ ਨਾਥਾਂ ਦਾ। ਚੱਲ ਵੀ ਚੇਅਰਮੈਨਾ, ਤੇਰੇ ਕੋਲੇ ਚੱਲਦੇ ਆ ਅੱਜ।
ਉਹ ਨਾਥਾ, ਤੁਹਾਡੇ ਕੋਲੇ ਤਾਂ ਗੁਰਮੰਤਰ ਹੀ ਬਹੁਤ ਹੁੰਦੇ ਆ, ਕੋਈ ਗੁਰਮੰਤਰ ਹੀ ਦੇ ਜਾ।
ਗਿੱਦੜਬਾਹੇ ਵਾਲਾ Bansa Jogi ਕਦੇ ਨਹੀਂ ਭੁੱਲਦਾ ਚੇਅਰਮੈਨਾ। ਤੂੰ ਸਾਡੀ ਧਰਮਸ਼ਾਲਾ ਦੇ ਵਿੱਚ ਟੱਟੀਆਂ ਬਣਵਾ ਕੇ ਬਹੁਤ ਵੱਡੇ ਪੁੰਨ ਦਾ ਕੰਮ ਕੀਤਾ ਈ ਆ। ਤੇਰੇ ਪਾਪ ਤਾਂ ਲੋਕ ਧੋਈ ਜਾਂਦੇ ਆ ਉੱਥੇ। ਗਿੱਦੜਬਾਹੇ ਵਾਲਾ Bansa Jogi ਜਿਹੜੇ ਘਰ ਦਾ ਖਾ ਲੈਂਦਾ, ਉਸ ਘਰ ਦਾ ਭਲਾ ਹੀ ਸੋਚਦਾ ਏ। ਅੱਜ ਤੈਨੂੰ ਦੇ ਕੇ ਹੀ ਜਾਵਾਂਗੇ ਕੋਈ ਨਾ ਕੋਈ ਗੁਰਮੰਤਰ ਤਾਂ।
ਮੈਨੂੰ ਵੀ ਨਾਥਾ ਗਿੱਦੜ ਸਿੰਗੀ ਦੇ ਜਾ ਕੋਈ, ਪ੍ਰੀਤੋ ਤਾਂ ਆਪਦੇ ਨਾਲ ਹੀ ਰੱਖਦੀ ਗਿੱਦੜ ਸਿੰਗੀ।
ਚੇਅਰਮੈਨਾ, ਤੂੰ ਗਿੱਦੜਬਾਹੇ ਵਾਲੇ ਬੰਸੇ ਜੋਗੀ ਦਾ ਧਰਮ ਦਾ ਭਰਾ ਏਂ, ਤੈਨੂੰ ਗੁਰਮੰਤਰ ਦੇ ਕੇ ਹੀ ਜਾਊਂਗਾ ਅੱਜ।
ਨਾਥਾ, ਲਿਆਵਾਂ ਡੱਬਾ ਫਿਰ ਕੋਈ ਗੁਰਮੰਤਰ ਪਾਉਣ ਵਾਸਤੇ?
ਡੱਬੇ ਦੀ ਲੋੜ ਨਹੀਂ ਚੇਅਰਮੈਨਾ, ਤੈਨੂੰ ਸਿੱਧਾ ਹੀ ਗੁਰਮੰਤਰ ਦੇ ਜਾਣਾ ਹੈ ਅੱਜ।
ਨਾਥਾ, ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਫੇਰ ਵੀ ਘਰ ਵਿੱਚ ਕਲੇਸ਼ ਰਹਿੰਦਾ ਏ। ਇਸੇ ਕਰਕੇ ਮੇਰਾ ਐਮਐਲਏ ਬਣਨ ਦਾ ਸੁਪਨਾ ਪੂਰਾ ਨਹੀਂ ਹੋ ਸਕਿਆ। ਨਾਥਾ, ਸਿਹਤ ਵੀ ਠੀਕ ਨਹੀਂ ਰਹਿੰਦੀ।
ਇਹਨਾਂ ਚੀਜ਼ਾਂ ਵਾਸਤੇ ਚੇਅਰਮੈਨਾ ਦਵਾਈ ਦੀ ਕੋਈ ਲੋੜ ਨਹੀਂ।
ਸਾਡੇ ਮੂੰਹ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਇੱਕ ਜ਼ਬਾਨ ਹੁੰਦੀ ਹੈ, ਇੱਕ ਜੀਭ ਹੁੰਦੀ ਹੈ। ਜੇ ਜੀਭ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲਈਏ, ਜੀਭ ਤੇ ਕਾਬੂ ਕਰ ਲਈਏ, ਤਾਂ ਸਾਡੀ ਸਿਹਤ ਠੀਕ ਰਹਿੰਦੀ ਹੈ। ਜੇ ਜ਼ਬਾਨ ਨੂੰ ਚੰਗੀ ਤਰ੍ਹਾਂ ਕਾਬੂ ਕਰ ਲਈਏ, ਸਾਡੇ ਰਿਸ਼ਤੇ ਬਚੇ ਰਹਿੰਦੇ ਆ, ਨਾਲੇ ਸਾਡਾ ਭਾਈਚਾਰਾ ਬਚਿਆ ਰਹਿੰਦਾ ਹੈ। ਇਸ ਕਰਕੇ ਜੀਭ ਤੇ ਜ਼ਬਾਨ ਤੇ ਕੰਟਰੋਲ ਰੱਖੀਂ, ਪੂਰਾ ਕਾਬੂ ਰੱਖੀਂ, ਪੂਰੀ ਚੜ੍ਹਦੀ ਕਲਾ ਰਹਿਣੀ ਹੈ ਤੇਰੀ, ਹਮੇਸ਼ਾ ਚੜ੍ਹਦੀਆਂ ਕਲਾ 'ਚ ਹੀ ਰਹੇਗਾ। MLA ਕੀ, ਤੂੰ ਤਾਂ ਮੰਤਰੀ ਬਣ ਜਾਣਾ ਹੈ ਚੇਅਰਮੈਨਾ।
ਓ ਨਾਥਾ, ਤੇਰੀਆਂ ਦੋ ਗੱਲਾਂ ਨੇ ਮੇਰੇ ਦਿਮਾਗ ਦੀ ਸਾਰੀ ਜੰਗਾਲ ਲਾਹਤੀ। ਧੰਨ ਹੋ ਤੁਸੀਂ ਨਾਥਾ, ਧੰਨ ਹੋ ਤੁਸੀਂ।
ਲੈ ਵੀ ਦੋਨੇ ਹੱਥ ਕਰ ਭਗਤਾ ਅੱਗੇ। ਆ ਮਾਲਾ ਤੈਨੂੰ ਦੇ ਚੱਲਿਆ।
ਧੰਨ ਹੋ ਬਾਬਾ, ਧੰਨ।
ਜਦੋਂ ਕਦੇ ਗੁੱਸਾ ਆਵੇ, ਬੋਲਣ ਤੋਂ ਪਹਿਲਾਂ ਇਹਦੇ ਮਣਕਿਆਂ ਨੂੰ ਗਿਣਨਾ ਏ, ਫੇਰ ਬੋਲਣਾ ਏ। 30 ਸਾਲਾਂ ਦੀ ਸੇਵਾ ਕਰਕੇ ਆਪਣੇ ਗੁਰੂ ਤੋਂ ਜੋ ਕੁਝ ਸਿੱਖਿਆ ਸੀ, ਅੱਜ ਤੈਨੂੰ ਦੇ ਚੱਲਿਆ ਚੇਅਰਮੈਨਾ। Bansa Jogi ਜਿਹਦਾ ਕਰਦਾ ਏ, ਪੂਰਾ ਹੀ ਕਰਦਾ ਏ। ਜਿਹੜੇ ਘਰ ਦਾ ਅੰਨ ਪਾਣੀ ਖਾ ਲੈਂਦਾ ਏ, ਉਹਦਾ ਭਲਾ ਹੀ ਸੋਚਦਾ ਏ। ਚੇਅਰਮੈਨਾ, ਤੇਰੀ ਚੜ੍ਹਦੀ ਕਲਾ ਰਹਿਣੀ ਏ, ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਵੇਂਗਾ। ਚੰਗਾ ਨਾਥ, ਹੁਣ ਚੱਲਦੇ ਐ, ਧਿਆਨ ਰੱਖੀਂ ਆਪਣਾ ਭਗਤਾ।